PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। phillaur ਨਜ਼ਦੀਕ ਪੈਂਦੇ ਪਿੰਡ ਕੜਿਆਣਾ ਵਿਖੇ ਚੱਲਦੇ ਹਾਂ, ਜਿੱਥੋਂ ਦੇ ਇੱਕ ਪਰਿਵਾਰ ਤੇ ਉਸ ਵਕਤ ਕਹਿਰ ਟੁੱਟਿਆ ਜਦੋਂ ਉਸ ਪਰਿਵਾਰ ਵਿੱਚ ਚਾਚੇ ਭਤੀਜੇ ਦੀ ਇਕੱਠਿਆਂ ਹੀ ਇੱਕ ਸੜਕ ਹਾਦਸੇ ਵਿੱਚ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜਲੰਧਰ ਤੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਇੱਕੋ ਪਰਿਵਾਰ ਦੇ ਚਾਰ ਮੈਂਬਰ ਆਪਣੇ ਪਿੰਡ ਕੜਿਆਣਾ ਨੂੰ ਆ ਰਹੇ ਸਨ ਤੇ ਜਦੋਂ ਉਹ ਹਵੇਲੀ ਨਜ਼ਦੀਕ ਪੁੱਜੇ ਤਾਂ ਉਹਨਾਂ ਦਾ ਮੋਟਰਸਾਈਕਲ ਸੜਕ ਕਿਨਾਰੇ ਖੜੀ ਮਹਿੰਦਰਾ ਪਿਕਅਪ ਗੱਡੀ ਵਿੱਚ ਜਾ ਵੱਜਾ, ਜਿਸ ਕਾਰਨ ਮੋਟਰਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਫਗਵਾੜਾ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਦੋ ਜਣਿਆਂ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਤੇ ਬਾਕੀ ਜ਼ਖਮੀਆਂ ਦਾ ਇਲਾਜ ਸ਼ੁਰੂ ਕਰ ਦਿੱਤਾ। ਡਿਊਟੀ ਤੇ ਤੈਨਾਤ ਡਾਕਟਰ ਦਰਸ਼ਨ ਬੱਦਨ ਨੇ ਦੱਸਿਆ ਕਿ ਮ੍ਰਿਤਕ ਦੀ ਪਹਿਚਾਣ ਮਨੀ ਰਤੂ ਉਮਰ 35 ਸਾਲ ਤੇ ਵਿਨੇ ਰਤੂ ਉਮਰ 5 ਸਾਲ ਵਾਸੀ ਕੜਿਆਣਾ ਵਜੋਂ ਹੋਈ ਹੈ ਅਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੁਖਦਾਈ ਘਟਨਾ ਦੀ ਵਿਸ਼ੇਸ਼ ਰਿਪੋਰਟ।
ਨਾਮ ਆ ਜੀ?
ਅੱਛਾ।
ਤੇ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਬਸ ਜੀ, 10 ਵਜੇ ਸਾਡੇ ਘਰੋਂ ਆਏ ਆ।
ਤੁਹਾਡਾ ਘਰ ਕਿੱਥੇ ਹੈ?
ਸਾਡਾ ਜਲੰਧਰ ਆ ਜੀ।
ਅੱਛਾ ਜੀ।
ਹਾਂਜੀ।
ਤੇ 10 ਵਜੇ ਘਰੋਂ ਆਏ ਆ ਤੇ ਫਿਰ?
11 ਕੁ ਵਜੇ ਨਾਲ ਸਾਨੂੰ ਫੋਨ ਚਲੇ ਗਿਆ ਵੀ ਨਿਆਣਿਆਂ ਦੇ ਸੱਟਾਂ ਬਹੁਤ ਲੱਗ ਗਈਆਂ।
ਅੱਛਾ ਜੀ।
ਤੇ ਅਸੀਂ ਉਸੇ ਟਾਈਮ ਉੱਥੋਂ ਤੁਰ ਪਏ।
ਕਿੰਨਿਆਂ ਦੀ ਡੈਥ ਹੋਈ ਹੈ?
ਦੋ ਦੀ।
ਅੱਛਾ, ਕੌਣ ਕੌਣ ਆ ਉਹ?
ਇਹ ਚਾਚਾ ਭਤੀਜਾ ਹੈ ਜੀ।
ਅੱਛਾ ਜੀ।
ਐਮਰਜੈਂਸੀ ਮੈਡੀਕਲ ਅਫਸਰ। ਅੱਜ ਸਾਡੇ ਕੋਲ 11 ਵਜੇ ਦੇ ਕਰੀਬ ਦੋ ਬ੍ਰੌਡ ਡੈਡ ਪੇਸ਼ੈਂਟ ਆਏ, ਜਿਨ੍ਹਾਂ ਦਾ ਨਾਮ ਇੱਕ ਮਨੀ ਰਤੂ ਹੈ, ਜਿਨ੍ਹਾਂ ਦੀ ਉਮਰ 35 ਸਾਲ ਦੇ ਕਰੀਬ ਸੀ, ਔਰ ਇੱਕ ਵਿਨੇ ਰਤੂ ਹੈ, 5 ਸਾਲ ਦਾ ਬੱਚਾ ਹੈ। ਸਾਡੇ ਕੋਲ ਦੋਨੇ ਬ੍ਰੌਡ ਡੈਡ ਆਏ ਸੀ, ਜਿਨ੍ਹਾਂ ਦਾ ਐਕਸੀਡੈਂਟ ਹੋਇਆ। ਐਕਸੀਡੈਂਟ ਹਵੇਲੀ ਦੇ ਕਰੀਬ ਕੋਲ ਹੋਇਆ ਅਤੇ ਐਕਸੀਡੈਂਟ ਇਹ ਬਾਈਕ ਤੇ ਸੀਗੇ ਤੇ ਜੋ ਜਾਣਕਾਰੀ ਮਿਲੀ ਹੈ, ਉਹ ਇੱਕ ਖੜੇ ਟਰੱਕ ਦੇ ਵਿੱਚ ਵੱਜੇ ਪਿੱਛੋਂ ਤੇ ਉਹਨਾਂ ਦੇ ਦੋਨੇ ਬ੍ਰੌਡ ਡੈਡ ਪਾਏ ਗਏ ਤੇ ਉਹਨਾਂ ਦੇ ਨਾਲ ਦੇ ਇੱਕ ਪਰਮਜੀਤ ਕੌਰ ਸੀ, ਇੱਕ ਹਰਮਨਪ੍ਰੀਤ ਕੌਰ ਛੋਟੀ ਬੱਚੀ ਹੈ। ਉਹਨਾਂ ਦਾ ਆਪਾਂ ਇਲਾਜ ਕੀਤਾ ਤੇ ਉਹ ਆਪਣੀ ਮਰਜ਼ੀ ਨਾਲ ਕਿਸੇ ਹੋਰ ਹਸਪਤਾਲ ਲੈ ਕੇ ਚਲੇ ਗਏ।
Thank you.
ਜੀ ਆਪਣਾ?
ਆਪਣਾ ਨਾਮ ਤੇਜਿੰਦਰ ਕੁਮਾਰ।
ਤੇਜਿੰਦਰ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਮੈਂ ਜਲੰਧਰੋਂ ਆ ਰਿਹਾ ਸੀਗਾ ਪੇਸ਼ੈਂਟ ਛੱਡ ਕੇ ਤੇ ਐਂਬੂਲੈਂਸ ਲੈ ਕੇ ਲੋਕਾਂ ਨੇ ਹੱਥ ਦਿੱਤਾ, ਮਹਿੰਦਰਾ ਪਿਕਅਪ ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹੱਟ ਕੀਤਾ ਪਿਆ ਸੀਗਾ ਤੇ ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨੂੰ ਲੈ ਕੇ ਆਏ, ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪੀਟਲ ਲੈ ਕੇ ਆਏ ਤੇ ਡੈਡ ਕਰਾ ਦਿੱਤੀ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਮਹਿੰਦਰਾ ਪਿਕਅਪ ਨਾਲ ਹੋਇਆ ਜੀ।
ਤੇ ਵਿਅਕਤੀ ਕਿੱਦਾਂ ਇੱਥੇ ਦੇ ਲੈ ਕੇ ਆਏ ਤੁਸੀਂ?
ਹਾਂਜੀ।
ਜਿਹਨਾਂ ਲੈ ਕੇ ਆਏ ਆ?
ਹਾਂਜੀ, ਹਾਂਜੀ।
ਐਕਸੀਡੈਂਟ ਦੇ ਵਿੱਚ ਬੰਦੇ ਕਿੱਦਾਂ, ਠੀਕ ਠਾਕ ਆ ਸਰ?
ਨਹੀਂ, ਬੰਦੇ ਸੀਰੀਅਸ ਹੈ ਜੀ।
ਸੀਰੀਅਸ ਆ?
ਹਾਂਜੀ, ਹਾਂਜੀ, ਹਾਂਜੀ। ਤੇ ਉਹ ਸਿਵਲ ਹਸਪੀਟਲ ਲੈ ਕੇ ਆਏ, ਇੱਥੇ ਇਹਨਾਂ ਨੇ ਡੈਥ ਕਰਾ ਦਿੱਤੀ, ਡੈਡ ਹੈ ਜੀ।
ਤੇ ਕੌਣ ਕੌਣ ਡੈਥ ਹੋਈ ਹੈ?
ਡੈਥ ਉਹਨਾਂ ਦੇ ਬੇਟੇ ਦੀ ਹੋਈ ਹੈ ਤੇ ਆਪਣੀ ਆਪਣੀ ਹੋਈ ਹੈ ਤੇ ਵਾਈਫ ਠੀਕ ਹੈ ਉਹਨਾਂ ਦੀ।
ਤੇ ਕੁਝ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਸਰ?
ਹਾਂਜੀ, ਉਹਨਾਂ ਦੇ ਘਰ ਦੇ ਆ ਗਏ, ਰਿਲੇਟਿਵ ਆ ਗਏ ਆ ਸਾਰੇ।
ਹਾਂਜੀ।
ਹਾਂਜੀ, ਪਤਾ ਲੱਗਾ ਕਰਿਆਣੇ ਦੇ ਆ।
ਤੇ ਬੱਚਾ ਵੀ ਵਿੱਚ ਸੀਗੇ?
ਹਾਂਜੀ, ਬੱਚਾ ਸੀਗਾ, ਮੋਹਰੇ ਬੈਠਾ ਹੈ, ਹਾਂਜੀ।
ਤੇ ਇਹ ਮੋਟਰਸਾਈਕਲ ਤੇ ਸੀਗੇ?
ਇਹ ਮੋਟਰਸਾਈਕਲ ਤੇ ਸੀਗੇ।
ਖੜੀ ਗੱਡੀ 'ਚ ਮਾਰਿਆ ਜਾਂ ਕਿੱਦਾਂ ਜੀ, ਕੁਝ ਪਤਾ ਚੱਲਿਆ?
ਇਹ ਨਹੀਂ ਪਤਾ ਲੱਗਾ ਜੀ, ਮਿੰਟੋ ਮਿੰਟੀ ਤਾਂ ਮੈਂ ਲੈ ਆਇਆ, ਮਤਲਬ ਪਬਲਿਕ ਕਹਿੰਦੀ ਫਟਾਫਟ ਸਿਵਲ ਹਸਪੀਟਲ ਲੈ ਜਾਓ।
ਸਰ, ਹੋਇਆ ਕਿੱਥੇ, ਕੁਝ ਪਤਾ?
ਇਹ ਹਵੇਲੀ ਦੇ ਪੁਲ ਦੇ ਉੱਤੇ ਹੋਇਆ ਜੀ।
ਜੀ ਇਹ ਜਿਹੜਾ ਐਕਸੀਡੈਂਟ ਹੋਇਆ?
ਮਾਮਲੇ ਜੀ, ਹਾਈਵੇ ਪੈਟਰੋਲ ਫਗਵਾੜਾ, ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੋਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੇ ਗੱਡੀ ਆ ਬਲੈਰੋ JK 14J 1540 number ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਹਵੇਲੀ ਬ੍ਰਿਜ ਦੇ ਉੱਪਰ ਜੀ।